ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਅਸੀਂ ਉਹ ਮਹਾਨ ਸੰਗੀਤਕਾਰ ਜਿਨ੍ਹਾਂ ਦਾ ਪੂਰੀ ਦੁਨੀਆ ਵਿੱਚ ਕੋਈ ਤੋੜ ਨਹੀਂ, ਜਿਨ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਕੋਈ ਮੁਕਾਬਲਾ ਨਹੀਂ, ਜਿਨ੍ਹਾਂ ਦੇ ਨਾਲ ਇੱਕ ਬਹੁਤ ਵੱਡਾ ਨਾਮ ਲੱਗਦਾ ਹੈ, ਮੈਂ ਕਹਿਣਾ ਚਾਹਾਂਗਾ ਕਿ ਉਹ ਸਤਿਕਾਰਯੋਗ ਸ਼ਖਸੀਅਤ, ਉਹ ਅਦਬਯੋਗ ਮਹਾਨ ਮਿਊਜ਼ਿਕ ਡਾਇਰੈਕਟਰ ਜਨਾਬ Charanjit Ahuja ਸਾਹਿਬ, ਸੰਗੀਤ ਸਮਰਾਟ, ਜਿੰਨੇ ਮਾਲਕ ਨੇ ਉਹਨਾਂ ਨੂੰ ਸਵਾਸ ਬਖਸ਼ੇ ਸੀ, ਉਹ ਸਾਰਿਆਂ ਨੂੰ, ਸਾਰੇ ਸਵਾਸਾਂ ਨੂੰ ਪੂਰੇ ਕਰਦੇ ਉਸ ਮਾਲਕ ਦੀ ਕਚਹਿਰੀ ਦੇ ਵਿੱਚ ਜਾ ਬਿਰਾਜੇ। ਬੜੇ ਦੁੱਖ ਦੀ ਗੱਲ ਹੈ ਔਰ ਇਹ ਜਿਹੜਾ ਘਾਟਾ ਹੈ ਕਦੇ ਪੂਰੀ ਜ਼ਿੰਦਗੀ 'ਚ ਪੂਰਾ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਜਦੋਂ ਬਹੁਤ ਸਾਰੇ ਕਲਾਕਾਰਾਂ ਨੂੰ ਗਵਾਇਆ ਤੇ ਸਾਰਿਆਂ ਨੂੰ ਇਕੱਲਾ ਗਵਾਇਆ ਨਹੀਂ, ਬਲਕਿ ਉਹਨਾਂ ਨੂੰ ਸੁਪਰਸਟਾਰ ਵੀ ਬਣਾਇਆ। ਹਰ ਗਾਣੇ ਦੇ ਨਾਲ ਇਨਸਾਫ, ਹਰ ਇੱਕ ਮੈਟਰ ਤੱਕ ਕੱਲੀ ਕੱਲੀ ਲਾਈਨ ਦੇ ਨਾਲ ਇਨਸਾਫ ਉਹਨਾਂ ਨੇ ਬਖੂਬ ਕਰਿਆ। ਔਰ ਜਿੱਥੇ ਕਲਾਕਾਰਾਂ ਨੂੰ ਗਵਾਇਆ ਤੇ ਉੱਥੇ ਨਾਲ ਉਹਨਾਂ ਨੂੰ ਸਿਖਾਇਆ ਵੀ ਹੈ ਵੀ ਆਹ ਲਾਈਨ ਇੱਦਾਂ ਕਹਿਣੀ ਹੈ, ਆਹ ਲਾਈਨ ਇੱਦਾਂ ਕਹਿਣੀ ਹੈ, ਤਾਂ ਉਹ ਜਿਹੜਾ ਗਾਣਾ ਸੰਪੂਰਨ ਹੁੰਦਾ ਸੀ। ਕਿਉਂਕਿ ਕਲਾਕਾਰ ਕਿੱਦਾਂ ਦਾ ਵੀ ਗਾ ਦੇਵੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਵੀ ਮੇਰੇ ਮੁਤਾਬਕ ਉਹ ਨਿਭਣਾ ਚਾਹੀਦਾ। ਔਰ ਮਿਊਜ਼ਿਕ ਦੀ ਜੋ ਉਹਨਾਂ ਨੂੰ ਸਮਝ ਸੀ, ਜੋ ਮਾਲਕ ਦੀ ਗੋਡ ਗਿਫਟ ਸੀ, ਸ਼ਾਇਦ ਉਹ ਕਿਸੇ ਨੂੰ ਨਸੀਬ ਨਹੀਂ ਹੋਈ ਤੇ ਨਾ ਹੀ ਹੋਏਗੀ। ਜਿਸ ਰਾਗ ਦੇ ਵਿੱਚ ਗਾਣਾ ਹੁੰਦਾ ਸੀ, ਉਸੇ ਰਾਗ ਨੂੰ ਮੱਦੇਨਜ਼ਰ ਰੱਖ ਕੇ ਉਹ ਜਿਹੜਾ ਮਿਊਜ਼ਿਕ ਦਾ ਟਰੀਟਮੈਂਟ ਦਿੰਦੇ ਸੀ ਤੇ ਸੁਰ ਸਵਾਦ, ਮਤਲਬ ਗਾਣਾ ਉਹਨਾਂ ਨੇ ਇੱਕ ਜਿਵੇਂ ਇੱਕ ਟਰੀਟਮੈਂਟ ਬਣਾਤੀ ਉਹ ਚੀਜ਼ ਵੀ ਇਹਨੂੰ ਗਾਣਾ ਸੁਣ ਕੇ ਬੰਦਾ ਇੰਜੋਏ ਵੀ ਕਰ ਸਕਦਾ ਹੈ ਤੇ ਕੁਝ ਗਾਣੇ ਐਸੇ ਜਿਨ੍ਹਾਂ ਨੂੰ ਸੁਣ ਕੇ ਬੰਦਾ ਰੋ ਵੀ ਸਕਦਾ ਸੀ। ਉਹ ਮਹਾਨ ਸੰਗੀਤਕਾਰ ਜਿਨ੍ਹਾਂ ਦਾ ਖਾਸ ਕਰਕੇ ਮੇਰੇ ਨਾਲ ਬੜਾ ਦਿਲੀ ਪਿਆਰ ਰਿਹਾ। ਮੈਂ ਕਈ ਵਾਰੀ ਦਿੱਲੀ ਜਾਣਾ, ਰਿਕਾਰਡਿੰਗ ਕਰਨ ਅਸੀਂ ਜਾਂਦੇ ਸੀ, ਪਰ ਅਸੀਂ ਸਪੈਸ਼ਲ ਕਈ ਵਾਰੀ ਮਿਲਣ ਜਾਣਾ। ਗੁਰੂ ਜੀ ਨੇ ਕਹਿਣਾ, ਰੰਗੀਲਾ ਯਾਰ ਆਪਾਂ ਸਿਟਿੰਗ ਨਹੀਂ ਕਰਨੀ, ਤੂੰ ਵੈਸੇ ਹੀ ਦੋ ਚਾਰ ਦਿਨ ਆ ਜਾ। ਤੇ ਮੈਨੂੰ ਖੁਸ਼ੀ ਹੁੰਦੀ ਸੀ ਵੀ ਮੈਨੂੰ ਉਹ ਬੁਲਾਇਆ ਕਰਦੇ ਸੀ। ਸਾਰੇ ਪਰਿਵਾਰ ਦੇ ਨਾਲ ਘਰ ਵਾਂਗੂ ਰਿਲੇਸ਼ਨ, ਭਰਾਵਾਂ ਦੇ ਨਾਲ, ਮਾਤਾ ਦੇ ਨਾਲ, ਗੁਰੂ ਜੀ ਉਹਨਾਂ ਨਾਲ, ਜੋ ਸਾਡੇ ਤੇ ਉਹਨਾਂ ਨੇ ਪਰਉਪਕਾਰ ਕੀਤਾ, ਜੋ ਸਾਨੂੰ ਅਸ਼ੀਰਵਾਦ ਦਿੱਤਾ, ਉਹਨੂੰ ਕਦੇ ਵੀ ਅਸੀਂ ਜਿੰਨਾ ਚਿਰ ਦਮ 'ਚ ਦਮ ਰਹੇਗਾ ਨਹੀਂ ਭੁੱਲਾਂਗੇ। ਔਰ ਨਾ ਗੁਰੂ ਜੀ ਨੂੰ ਭੁੱਲਾਂਗੇ ਤੇ ਨਾ ਹੀ ਉਹਨਾਂ ਦੇ ਅਸ਼ੀਰਵਾਦ ਨੂੰ ਤੇ ਨਾ ਹੀ ਉਹਨਾਂ ਦੀਆਂ ਮਿੱਠੀਆਂ ਧੁਨਾਂ, ਨਾ ਹੀ ਉਹਨਾਂ ਦਾ ਜਿਹੜਾ ਵੱਡਾ ਮਿਊਜ਼ਿਕ ਹੈ ਉਹਨੂੰ। ਇਹ ਕੋਈ ਭੁੱਲਣ ਯੋਗ ਗੱਲ ਨਹੀਂ ਔਰ ਇਹ ਉਹ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਹੋਣਾ। ਮੈਂ ਇੱਕ ਨਾਚੀਜ਼ ਹੋਣ ਦੇ ਨਾਤੇ ਉਸ ਮਾਲਕ ਦੇ, ਉਸ ਅੱਲਾ ਦੇ, ਵਾਹਿਗੁਰੂ ਦੇ, ਗੌਡ ਦੇ ਚਰਨਾਂ 'ਚ ਇਹ ਦੁਆ ਕਰਾਂਗਾ, ਇਹ ਬੇਨਤੀ ਕਰਾਂਗਾ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਮਗਰੋਂ ਸਾਰੇ ਪਰਿਵਾਰ ਨੂੰ, ਜਿਹੜੇ ਸਾਡੇ ਵਰਗੇ ਨਾਚੀਜ਼ ਲੋਕ ਹੈ, ਸਭ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਉਹ ਵਾਕਈ ਉਹ ਰੂਹ ਜਿਹੜੀ ਹੈ ਉਹ ਜੰਨਤ ਦੇ ਕਾਬਲ ਹੈ, ਉਹ ਜੰਨਤ 'ਚ ਹੀ ਹੋਏਗੀ, ਉਹ ਸਵਰਗ 'ਚ ਹੀ ਹੋਏਗੀ। ਮੈਂ ਦੋ ਲਾਈਨਾਂ ਦੇ ਨਾਲ ਸਮਾਪਤੀ ਕਰਾਂਗਾ ਕਿ ਹੁਣ ਮੇਲ ਨਾ ਹੋਣੇ ਨੇ ਕਦੇ ਵੀ, ਹੁਣ ਮੇਲ ਨਾ ਹੋਣੇ ਨੇ ਅਹੂਜਾ ਸਾਹਿਬ ਨਾਲ, ਸਾਡੇ ਗੁਰੂ ਜੀ ਨਾਲ ਕਦੇ ਵੀ ਹੁਣ ਮੇਲ ਨਾ ਹੋਣੇ ਨੇ। ਰੱਬ ਉਹਨਾਂ ਨੂੰ ਸਵਰਗ ਦੇਵੇ, ਸਾਨੂੰ ਉਮਰਾਂ ਦੇ ਰੋਣੇ ਨੇ, ਸਾਨੂੰ ਉਮਰਾਂ ਦੇ ਰੋਣੇ ਨੇ। ਸਤਿ ਸ਼੍ਰੀ ਅਕਾਲ।